Nadala begowal ਸੜਕ ਤੇ ਦੇਰ ਰਾਤ ਪਿੰਡ ਰਾਏਪੁਰ ਰਾਜਪੂਤਾ ਨਜ਼ਦੀਕ truck ਤੇ tipper ਦੀ ਭਿਆਨਕ ਟੱਕਰ ਦੌਰਾਨ tipper ਚਾਲਕ ਦੀ ਮੌਤ ਹੋ ਗਈ, ਜਦਕਿ truck ਚਾਲਕ ਦੇ ਮਾਮੂਲੀ ਸੱਟਾਂ ਹੀ ਲੱਗੀਆਂ ਹਨ। ਮ੍ਰਿਤਕ ਚਾਲਕ ਦੀ ਪਹਿਚਾਣ ਲਖਵਿੰਦਰ ਲੱਖਾ ਵਾਸੀ ਖਿੱਚੀਆਂ, ਹਲਕਾ mukerian ਵਜੋਂ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ tipper ਚਾਲਕ ਨੂੰ ਨੀਂਦ ਆਉਣ ਕਾਰਨ ਇਹ ਹਾਦਸਾ ਵਾਪਰਿਆ।
ਜਦੋਂ ਐਕਸੀਡੈਂਟ ਹੋਇਆ, ਕੀ ਤੁਸੀਂ ਨਾਲ ਜਾ ਰਹੇ ਸੀ ਕਾਫਲੇ ਦੇ?
ਹਾਂਜੀ ਹਾਂਜੀ।
ਕਿਸ ਤਰ੍ਹਾਂ ਵਾਪਰਿਆ ਹਾਦਸਾ ਇਹ?
ਇਹ ਭਾਜੀ ਪਿੱਛੇ ਆ ਰਹੇ ਸੀ ਤੇ ਮੈਨੂੰ ਫੋਨ ਆਇਆ ਦੂਜੀ ਗੱਡੀ ਦਾ, ਇੱਦਾਂ ਦਾ ਮੈਂ ਕਿਹਾ ਗੱਡੀ ਲੱਗ ਗਈ ਹੈ। ਤੇ ਜਦੋਂ ਆਇਆ ਮੈਂ ਗੱਡੀ ਵਾਪਸ ਲੈ ਕੇ ਦੇਖਿਆ ਇਹ ਗੱਡੀ ਲੱਗੀ ਹੋਈ ਸੀ, ਵਿੱਚ ਫਸਿਆ ਹੋਇਆ ਸੀ। ਆ ਕੇ ਫਿਰ ਇਹਨੂੰ ਕੱਢਿਆ ਕੁੱਢਿਆ ਤੇ ਆ ਕੇ ਫਿਰ ਕਾਰ 'ਚ ਪਾ ਕੇ ਭੇਜਿਆ ਹਸਪੀਟਲ। ਹਾਂਜੀ।
ਤੇ ਕੋਈ ਪੁਲਿਸ ਮੁਲਾਜ਼ਮ ਵੀ ਕੋਈ ਪਹੁੰਚਿਆ ਰਾਤ?
ਇੱਕ ਆਏ ਸੀਗੇ ਭਾਜੀ। ਹਾਂਜੀ।
ਠੀਕ ਹੈ। ਤੇ ਜਿਹਨੂੰ ਹੁਣ ਤੁਸੀਂ ਰਾਤੀ ਖੜਿਆ, ਕੀ ਹਾਲਤ ਕੀ ਹੈਗੀ ਉਹਦੀ ਹੁਣ?
ਇੱਥੋਂ ਦੇ ਹਾਲਤ ਭਾਜੀ ਬਿਲਕੁਲ ਸਹੀ ਲੱਗਣ ਡਈ ਸੀ, ਕਹਿੰਦੇ ਮੇਰੇ ਥੋੜ੍ਹੀ ਬਹੁਤੀ ਲੱਗੀ ਹੈ। ਤੇ ਹਸਪੀਟਲ ਗਏ, ਉੱਥੇ ਜਾ ਕੇ 4 ਵਜੇ ਤੱਕ ਕਹਿੰਦੇ ਠੀਕ ਰਿਹਾ। ਉਦੋਂ 4 ਵਜੇ ਤੋਂ ਬਾਅਦ ਫੋਨ ਆਇਆ, ਕਹਿੰਦੇ ਪੂਰਾ ਹੋ ਗਿਆ। ਉਦੋਂ ਫਿਰ ਬਹੁਤ ਸਦਮਾ ਲੱਗਿਆ ਕਿਉਂਕਿ ਇੱਥੇ ਤਾਂ ਬਿਲਕੁਲ ਸਹੀ ਹੈ ਸੀ। ਹਾਂਜੀ।
ਕੀ ਨਾਂ ਕੀ ਤੁਹਾਡਾ?
ਮੇਰਾ ਜਸਵੰਤ ਸਿੰਘ ਜੀ।
ਤੇ ਇਹ ਜਿਹੜੀਆਂ ਗੱਡੀਆਂ ਕਿੱਥੋਂ ਤੁਸੀਂ ਲੈ ਕੇ ਵਾਪਸ ਕਿੱਥੇ ਜਾ ਰਹੇ ਸੀ?
ਇਹ ਅਸੀਂ ਸ਼ਾਹਕੋਟ ਖਾਲੀ ਕਰਕੇ ਆਏ ਭਾਜੀ, mukerian ਜਾ ਰਹੇ ਸੀ।
ਅੱਛਾ, mukerian ਵਾਪਸ ਜਾ ਰਹੇ ਹੋ।
ਹਾਂਜੀ ਹਾਂਜੀ।
ਕਿੰਨੇ ਕੁ ਸਮਾਂ ਸੀ ਜਦੋਂ ਇਹ ਹਾਦਸਾ ਵਾਪਰਿਆ?
ਇਹ 10 ਕੁ ਦਾ ਟਾਈਮ ਹੈ ਜੀ।
ਠੀਕ ਹੈ।
ਹਾਂਜੀ।
ਮੈਂ ਕਿਹਾ ਸਰ, ਕਿੱਦਾਂ ਵਾਪਰਿਆ ਹਾਦਸਾ, ਕਿੱਥੋਂ ਤੁਸੀਂ ਆਏ ਤੇ ਕਿੱਥੇ
ਸਰ ਸਰ ਜੀ, ਸਿੱਧਾ ਆ ਰਿਹਾ ਸੀ ਮੈਂ, ਇਹ ਰੌਂਗ ਸਾਈਡ ਆ ਰਿਹਾ ਸੀ, ਇਹਨੂੰ ਨੀਂਦ ਆ ਗਈ, ਇਹਨੇ ਬਿਲਕੁਲ ਸਾਹਮਣੋ ਸਾਹਮਣੇ ਵਿੱਚ ਮੇ ਠੋਕਾ।
ਤੇ ਕਿੰਨੇ ਕੁ ਵਜੇ ਦਾ ਟਾਈਮ ਹੈਗਾ?
10 ਵਜੇ ਦਾ ਟਾਈਮ ਹੈ ਜੀ।
ਅੱਛਾ, ਤੁਸੀਂ ਕਿੱਥੋਂ ਚੱਲੇ ਸੀ ਤੇ ਕਿੱਥੇ ਜਾ ਰਹੇ ਸੀ?
ਪਠਾਨਕੋਟ ਤੋਂ ਚੱਲੇ ਜੀ, ਬਰਨਾਲੇ ਜਾ ਰਹੇ ਸੀ ਜੀ।
ਅੱਛਾ, ਜਦੋਂ ਹਾਦਸਾ ਵਾਪਰਿਆ ਫਿਰ ਕਿੱਦਾਂ ਹਸਪਤਾਲ ਕਿੱਦਾਂ ਪਹੁੰਚਾਇਆ ਤੁਹਾਨੂੰ ਤੇ ਤੁਸੀਂ ਆਪ ਖੁਦ ਗਏ?
ਮੈਂ ਆਪ ਕਿਤੇ ਨਹੀਂ ਗਿਆ ਜੀ, ਮੇਰੇ ਪੁਲਿਸ ਵਾਲਿਆਂ ਨੇ ਪੱਟੀਆਂ ਕੀਤੀਆਂ ਜੀ।
ਅੱਛਾ, ਪੁਲਿਸ ਆ ਗਈ ਸੀ ਰਾਤ?
ਹਾਂ, ਪੁਲਿਸ ਆ ਗਈ ਸੀ, ਉਹਨਾਂ ਨੇ ਪੱਟੀਆਂ ਕੀਤੀਆਂ, ਇਹਨਾਂ ਦਾ ਬੰਦਾ ਕੱਢ ਕੇ ਹਸਪੀਟਲ ਭੇਜਤਾ ਸੀ ਜੀ।
ਜਿਹੜੇ ਹੁਣ ਦੂਸਰੇ ਸਾਹਮਣੇ ਜਿਹੜਾ ਟੱਕਰ ਹੋਈ ਆ, ਉਹਦਾ ਕੀ ਹਾਲਤ ਹੈ ਹੁਣ?
ਉਹਦੇ ਕਹਿੰਦੇ ਉਹ ਹੋ ਗਿਆ ਜੀ।
ਆਪਣੇ ਡੈਥ ਹੋ ਗਈ?
ਹਾਂਜੀ।
ਓਕੇ।